ਸੁਪਰੀਮ ਕੋਰਟ ਨੇ ਇੱਕ ਇਤਿਹਾਸਕ ਫ਼ੈਸਲਾ ਸੁਣਾਇਆ ਹੈ, ਜੋ ਲੱਖਾਂ ਪਰਿਵਾਰਾਂ ਲਈ ਮਿਸਾਲ ਬਣ ਚੁੱਕਿਆ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਜੇ ਮਾਪਿਆਂ ਜਾਂ ਸਰਪ੍ਰਸਤਾਂ ਨੇ ਬਚਪਨ ਵਿੱਚ ਕਿਸੇ ਨਾਬਾਲਗ ਬੱਚੇ ਦੀ ਜਾਇਦਾਦ ਵੇਚ ਦਿੱਤੀ ਹੋਵੇ, ਤਾਂ ਬੱਚਾ ਬਾਲਗ ਹੋਣ ਤੋਂ ਬਾਅਦ ਉਸ ਸੌਦੇ ਨੂੰ ਰੱਦ ਕਰ ਸਕਦਾ ਹੈ ਤੇ ਸਭ ਤੋਂ ਵੱਡੀ ਗੱਲ, ਇਸ ਲਈ ਅਦਾਲਤ ਵਿੱਚ ਕੇਸ ਦਾਇਰ ਕਰਨਾ ਵੀ ਲਾਜ਼ਮੀ ਨਹੀਂ ਹੈ। ਇਹ ਫੈਸਲਾ ਕਰਨਾਟਕ ਦੇ ਇੱਕ ਕੇਸ ਉੱਤੇ ਆਧਾਰਿਤ ਹੈ, ਜਿਸ ਵਿੱਚ ਤਿੰਨ ਨਾਬਾਲਗ ਭਰਾਵਾਂ ਦੇ ਨਾਮ ਜ਼ਮੀਨ ਖਰੀਦੀ ਗਈ ਸੀ, ਪਰ ਬਾਅਦ ਵਿੱਚ ਉਹ ਜਾਇਦਾਦ ਗਲਤ ਤਰੀਕੇ ਨਾਲ ਵੇਚ ਦਿੱਤੀ ਗਈ। ਬਾਲਗ ਹੋਣ ਤੋਂ ਬਾਅਦ ਬੱਚਿਆਂ ਨੇ ਜ਼ਮੀਨ ਮੁੜ ਆਪ ਵੇਚ ਦਿੱਤੀ, ਜਿਸ ਤੋਂ ਬਾਅਦ ਵਿਵਾਦ ਖੜ੍ਹਾ ਹੋ ਚੁੱਕਿਆ ਹੈ। ਆਖਿਰਕਾਰ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਅਤੇ ਅੱਜ ਇਹ ਮਹੱਤਵਪੂਰਨ ਫੈਸਲਾ ਆਇਆ ਹੈ। ਅਦਾਲਤ ਨੇ ਕਿਹਾ ਕਿ ਜੇ ਕੋਈ ਬੱਚਾ ਬਾਲਗ ਹੋਣ ਤੋਂ ਬਾਅਦ ਆਪਣੇ ਵਿਵਹਾਰ, ਜਿਵੇਂ ਜਾਇਦਾਦ ਖੁਦ ਵੇਚਣ ਜਾਂ ਕਿਸੇ ਨੂੰ ਟਰਾਂਸਫਰ ਕਰਨ ਰਾਹੀਂ ਪਹਿਲੇ ਸੌਦੇ ਨੂੰ ਨਕਾਰ ਦੇਵੇ, ਤਾਂ ਇਹ ਕਾਫੀ ਹੁੰਦਾ ਹੈ। ਮੁਕੱਦਮੇ ਦੀ ਲੋੜ ਹਰ ਸਥਿਤੀ ਵਿੱਚ ਨਹੀਂ ਹੁੰਦੀ। ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਮਨਜ਼ੂਰ ਕੀਤਾ ਹੈ ਕਿ ਕਈ ਵਾਰ ਬੱਚਿਆਂ ਨੂੰ ਇਹ ਵੀ ਪਤਾ ਨਹੀਂ ਹੁੰਦਾ ਕਿ ਉਹਨਾਂ ਦੀ ਜਾਇਦਾਦ ਵੇਚ ਦਿੱਤੀ ਗਈ ਹੈ, ਇਸ ਲਈ ਉਹਨਾਂ ਨੂੰ ਕਾਨੂੰਨੀ ਮੌਕਾ ਮਿਲਣਾ ਚਾਹੀਦਾ ਹੈ। ਦੂਜੇ ਪਾਸੇ ਪਰਿਵਾਰਕ ਜਾਇਦਾਦ ਨਾਲ ਜੁੜੇ ਹੋਏ ਇੱਕ ਹੋਰ ਮਾਮਲੇ ਵਿੱਚ ਦਿੱਲੀ ਹਾਈ ਕੋਰਟ ਨੇ ਵੀ ਵੱਡਾ ਫੈਸਲਾ ਸੁਣਾਇਆ। ਪਤਨੀ ਨੂੰ ਆਪਣੇ ਸਸੁਰਾਲ ਦੇ ਘਰ ਵਿੱਚ ਰਹਿਣ ਦਾ ਅਧਿਕਾਰ ਹੈ, ਭਾਵੇਂ ਪਤੀ ਨੂੰ ਪਰਿਵਾਰ ਵੱਲੋਂ ਬੇਦਖਲ ਹੀ ਕਿਉਂ ਨਾ ਕਰ ਦਿੱਤਾ ਗਿਆ ਹੋਵੇ। ਅਦਾਲਤ ਨੇ ਘਰ ਨੂੰ ਸਾਂਝਾ ਘਰ ਮੰਨਦੇ ਹੋਏ ਨੂੰਹ ਦੇ ਹੱਕ ਨੂੰ ਸੁਰੱਖਿਅਤ ਕੀਤਾ ਹੈ। ਇਹ ਦੋਵੇਂ ਫੈਸਲੇ ਇੱਕ ਵੱਡਾ ਸੰਦੇਸ਼ ਹਨ: ਮਕਾਨ, ਜਾਇਦਾਦ ਅਤੇ ਪਰਿਵਾਰਕ ਅਧਿਕਾਰ ਸਿਰਫ ਕਾਗਜ਼ਾਂ ਦੀ ਭਾਸ਼ਾ ਨਹੀਂ, ਇਨਸਾਫ ਦਾ ਮੂਲ ਵੀ ਹਨ। ਸੁਪਰੀਮ ਕੋਰਟ ਨੇ ਇੱਕ ਇਤਿਹਾਸਕ ਫ਼ੈਸਲਾ ਸੁਣਾਇਆ ਹੈ, ਜੋ ਲੱਖਾਂ ਪਰਿਵਾਰਾਂ ਲਈ ਮਿਸਾਲ ਬਣ ਚੁੱਕਿਆ ਹੈ। ਅਦਾਲਤ ਨੇ ਸਪਸ਼ਟ ਕੀਤਾ ਹੈ ਕਿ ਜੇ ਮਾਪਿਆਂ ਜਾਂ ਸਰਪ੍ਰਸਤਾਂ ਨੇ ਬਚਪਨ ਵਿੱਚ ਕਿਸੇ ਨਾਬਾਲਗ ਬੱਚੇ ਦੀ ਜਾਇਦਾਦ ਵੇਚ ਦਿੱਤੀ ਹੋਵੇ, ਤਾਂ ਬੱਚਾ ਬਾਲਗ ਹੋਣ ਤੋਂ ਬਾਅਦ ਉਸ ਸੌਦੇ ਨੂੰ ਰੱਦ ਕਰ ਸਕਦਾ ਹੈ ਤੇ ਸਭ ਤੋਂ ਵੱਡੀ ਗੱਲ, ਇਸ ਲਈ ਅਦਾਲਤ ਵਿੱਚ ਕੇਸ ਦਾਇਰ ਕਰਨਾ ਵੀ ਲਾਜ਼ਮੀ ਨਹੀਂ ਹੈ। ਇਹ ਫੈਸਲਾ ਕਰਨਾਟਕ ਦੇ ਇੱਕ ਕੇਸ ਉੱਤੇ ਆਧਾਰਿਤ ਹੈ, ਜਿਸ ਵਿੱਚ ਤਿੰਨ ਨਾਬਾਲਗ ਭਰਾਵਾਂ ਦੇ ਨਾਮ ਜ਼ਮੀਨ ਖਰੀਦੀ ਗਈ ਸੀ, ਪਰ ਬਾਅਦ ਵਿੱਚ ਉਹ ਜਾਇਦਾਦ ਗਲਤ ਤਰੀਕੇ ਨਾਲ ਵੇਚ ਦਿੱਤੀ ਗਈ। ਬਾਲਗ ਹੋਣ ਤੋਂ ਬਾਅਦ ਬੱਚਿਆਂ ਨੇ ਜ਼ਮੀਨ ਮੁੜ ਆਪ ਵੇਚ ਦਿੱਤੀ, ਜਿਸ ਤੋਂ ਬਾਅਦ ਵਿਵਾਦ ਖੜ੍ਹਾ ਹੋ ਚੁੱਕਿਆ ਹੈ। ਆਖਿਰਕਾਰ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਅਤੇ ਅੱਜ ਇਹ ਮਹੱਤਵਪੂਰਨ ਫੈਸਲਾ ਆਇਆ ਹੈ। ਅਦਾਲਤ ਨੇ ਕਿਹਾ ਕਿ ਜੇ ਕੋਈ ਬੱਚਾ ਬਾਲਗ ਹੋਣ ਤੋਂ ਬਾਅਦ ਆਪਣੇ ਵਿਵਹਾਰ, ਜਿਵੇਂ ਜਾਇਦਾਦ ਖੁਦ ਵੇਚਣ ਜਾਂ ਕਿਸੇ ਨੂੰ ਟਰਾਂਸਫਰ ਕਰਨ ਰਾਹੀਂ ਪਹਿਲੇ ਸੌਦੇ ਨੂੰ ਨਕਾਰ ਦੇਵੇ, ਤਾਂ ਇਹ ਕਾਫੀ ਹੁੰਦਾ ਹੈ। ਮੁਕੱਦਮੇ ਦੀ ਲੋੜ ਹਰ ਸਥਿਤੀ ਵਿੱਚ ਨਹੀਂ ਹੁੰਦੀ। ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਮਨਜ਼ੂਰ ਕੀਤਾ ਹੈ ਕਿ ਕਈ ਵਾਰ ਬੱਚਿਆਂ ਨੂੰ ਇਹ ਵੀ ਪਤਾ ਨਹੀਂ ਹੁੰਦਾ ਕਿ ਉਹਨਾਂ ਦੀ ਜਾਇਦਾਦ ਵੇਚ ਦਿੱਤੀ ਗਈ ਹੈ, ਇਸ ਲਈ ਉਹਨਾਂ ਨੂੰ ਕਾਨੂੰਨੀ ਮੌਕਾ ਮਿਲਣਾ ਚਾਹੀਦਾ ਹੈ। ਦੂਜੇ ਪਾਸੇ ਪਰਿਵਾਰਕ ਜਾਇਦਾਦ ਨਾਲ ਜੁੜੇ ਹੋਏ ਇੱਕ ਹੋਰ ਮਾਮਲੇ ਵਿੱਚ ਦਿੱਲੀ ਹਾਈ ਕੋਰਟ ਨੇ ਵੀ ਵੱਡਾ ਫੈਸਲਾ ਸੁਣਾਇਆ। ਪਤਨੀ ਨੂੰ ਆਪਣੇ ਸਸੁਰਾਲ ਦੇ ਘਰ ਵਿੱਚ ਰਹਿਣ ਦਾ ਅਧਿਕਾਰ ਹੈ, ਭਾਵੇਂ ਪਤੀ ਨੂੰ ਪਰਿਵਾਰ ਵੱਲੋਂ ਬੇਦਖਲ ਹੀ ਕਿਉਂ ਨਾ ਕਰ ਦਿੱਤਾ ਗਿਆ ਹੋਵੇ। ਅਦਾਲਤ ਨੇ ਘਰ ਨੂੰ ਸਾਂਝਾ ਘਰ ਮੰਨਦੇ ਹੋਏ ਨੂੰਹ ਦੇ ਹੱਕ ਨੂੰ ਸੁਰੱਖਿਅਤ ਕੀਤਾ ਹੈ। ਇਹ ਦੋਵੇਂ ਫੈਸਲੇ ਇੱਕ ਵੱਡਾ ਸੰਦੇਸ਼ ਹਨ: ਮਕਾਨ, ਜਾਇਦਾਦ ਅਤੇ ਪਰਿਵਾਰਕ ਅਧਿਕਾਰ ਸਿਰਫ ਕਾਗਜ਼ਾਂ ਦੀ ਭਾਸ਼ਾ ਨਹੀਂ, ਇਨਸਾਫ ਦਾ ਮੂਲ ਵੀ ਹਨ।